Akali Dal ਵਾਰਸ ਪੰਜਾਬ ਦੇ, ਇਹਦੇ ਬਾਰੇ ਵੀ ਗੱਲ ਥੋੜ੍ਹੀ ਜਿਹੀ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਭਵਿੱਖ ਦੇ ਵਿੱਚ, ਜਾਂ ਜੇ ਆਪਾਂ ਥੋੜ੍ਹੇ ਲਫ਼ਜ਼ਾਂ 'ਚ ਪੜਚੋਲ ਕਰਨੀ ਹੋਵੇ?
Akali Dal ਆਪਣਾ ਨੈਤਿਕ ਤੌਰ ਤੇ ਹੱਕ ਗਵਾ ਚੁੱਕਿਆ ਸਿੱਖਾਂ ਦੀ ਅਗਵਾਈ ਕਰਨ ਦਾ ਨਾ।
ਹੂੰ
ਸੋ simranjit singh maan, ਉਹਨਾਂ ਕੋਲ ਇਸ ਤਰ੍ਹਾਂ ਦਾ ਕੋਈ ਢਾਂਚਾ ਨਹੀਂ। ਸੋ ਜਿਹੜਾ ਕ੍ਰਾਈਸਿਸ ਆਫ ਕੌਨਫੀਡੈਂਸ ਆ, ਉਹ simranjit singh maan ਬਾਰੇ ਵੀ ਕੌਮ ਦੇ ਮਨ ਵਿੱਚ ਪਿਆ ਹੈਗਾ।
ਹੂੰ ਜੀ।
ਸੋ ਆਪਣਾ ਜਿਹੜਾ ਕੌਨਫੀਡੈਂਸ ਆ ਉਹ ਗਵਾ ਚੁੱਕੇ ਹੋਏ ਆ।
ਹੂੰ
ਸੋ ਇਸ ਨਵੇਂ ਮੁੰਡੇ ਤੇ, ਨਵੇਂ ਨੌਜਵਾਨ ਤੇ ਜਿਹੜਾ ਹੈਗਾ ਵੀ ਕੌਮ ਨੇ ਭਰੋਸਾ ਕਰਿਆ, ਉਹਨੂੰ ਜੇਲ੍ਹ ਵਿੱਚ ਬੈਠੇ ਨੂੰ ਜਿਸ ਤਰ੍ਹਾਂ ਮੈਂਬਰ ਆਫ ਪਾਰਲੀਮੈਂਟ ਚੁਣਿਆ। ਸੋ ਜਿਹੜੇ ਪਾਰਟੀ ਨੂੰ ਉਹ ਚਲਾਉਣ ਵਾਲੀਆਂ ਤਿੰਨ ਕਮੇਟੀਆਂ ਉਹਨਾਂ ਨੇ ਬਣਾਈ ਆ, ਇੱਕ ਭਰਤੀ ਕਮੇਟੀ ਹੋਵੇਗੀ ਹਨਾ, ਇੱਕ ਸੰਵਿਧਾਨ ਵਾਲੀ ਕਮੇਟੀ ਹੋਵੇਗੀ, ਸੰਵਿਧਾਨ ਲਿਖਣ ਵਾਲੀ, ਤੇ ਤੀਜੀ ਹੈਗੀ ਆ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਇੱਕ ਕਾਰਜਕਾਰਨੀ ਕਮੇਟੀ ਆ ਪੰਜ ਮੈਂਬਰੀ, ਜਿਹੜਾ ਉਹ ਚਲਾਏਗੀ।
ਜੀ ਜੀ ਸੰਵਿਧਾਨ ਕਾਰਨੀ ਕਮੇਟੀ ਜੀ, ਕਾਰਜਕਾਰੀ ਕਮੇਟੀ। ਹੂੰ
ਸੋ ਸਾਨੂੰ ਲੱਗ ਰਿਹਾ ਵੀ ਇਨੀਸ਼ੀਅਲੀ ਉਹ ਇੱਕ ਜਿਸ ਤਰ੍ਹਾਂ ਇੱਕ ਜਥੇਬੰਦੀ ਨੂੰ ਚਲਾਇਆ ਜਾਂ ਸ਼ੁਰੂ ਕੀਤਾ ਜਾਣਾ ਚਾਹੀਦਾ, ਇਹ ਉਹਨਾਂ ਦੇ ਕਦਮ ਸਹੀ ਨੇ।
ਜੀ ਜੀ ਹੂੰ
ਉਹਨਾਂ ਦੇ ਆਪਣੇ ਵਰਕਿੰਗ ਪੈਟਰਨ ਨੇ ਜਿਹੜਾ ਵਿਸ਼ਵਾਸ ਹੈ ਉਹ ਬਹਾਲ ਕਰਨਾ। ਸੋ ਦੋਵੇਂ ਤਰ੍ਹਾਂ ਉਹਨਾਂ ਦੀ ਆਪਣੀ ਸ਼ਖਸੀਅਤ, ਜਿਹੜਾ ਹੁਣ ਸਰਕਾਰ ਨੇ ਹਊਆ ਬਣਾਇਆ ਵੀ ਉਹ ਅੱਤਵਾਦੀ ਏ, ਉਹ ਤੁਹਾਡੇ ਨਿਆਣਿਆਂ ਨੂੰ ਮਰਾ ਦੇਗਾ, ਇਹ ਉਹ।
ਹੂੰ ਹੂੰ ਜੀ ਜੀ ਹੂੰ ਹੂੰ
ਸੋ ਉਹ ਜਦੋਂ ਆਪਣਾ ਇੱਕ ਵਰਕ ਕਰਨਗੇ ਫੀਲਡ ਵਿੱਚ, ਤੇ ਨਾਲ ਹੀ ਇਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਸਾਰਾ ਸੰਵਿਧਾਨਕ ਢਾਂਚਾ ਉਸਾਰ ਕੇ ਚੱਲੇਗੀ, ਤਾਂ ਇਹ ਵੈਕਿਊਮ ਨੂੰ ਭਰ ਸਕਦੇ Akali Dal ਨੂੰ, ਸੰਭਾਵਨਾਵਾਂ ਹੈ।
ਫੇਰ ਗੱਲ ਇਹ ਨੇ ਕਿ ਅਠਾਈ ਤਰੀਕ ਨੂੰ ਜਥੇਦਾਰ ਸਾਹਿਬਾਨ ਨੇ ਵੀ ਮੀਟਿੰਗ ਜਿਹੜੀ ਹੈ ਇੱਕ ਸੱਦੀ ਹੈਗੀ ਹੈ। ਕੀ ਅਠਾਈ ਨੂੰ ਨਿਬੇੜਾ ਹੋ ਜਾਏਗਾ ਇਸ ਸਾਰੇ ਸਸਪੈਂਸ ਦਾ, ਕਨਫਿਊਜ਼ਨ ਦਾ, ਜਾਂ ਕਿ ਹੋਰ ਵੱਧ ਮਸਲੇ ਖੜੇ ਹੋ ਸਕਦੇ ਨੇ?
ਇਹ ਕਾਫੀ ਹਲੇ ਆਪਾਂ ਫੈਸਲਾ ਕੁਨ ਢੰਗ ਨਾਲ ਨਹੀਂ ਕਹਿ ਸਕਦੇ ਵੀ ਨਿਬੇੜਾ ਹੋ ਜਾਏਗਾ।
ਹੂੰ
ਕੁਝ ਪੱਤਰਕਾਰ ਇਹ ਕਹਿ ਰਹੇ ਆ ਵੀ ਜਥੇਦਾਰ ਸਾਹਿਬ ਖੰਡਾ ਖੜਕਾਉਣਗੇ, ਜਿਸ ਤਰ੍ਹਾਂ ਦੋ ਤਰੀਕ ਨੂੰ ਖੜਕਾਇਆ ਸੀ ਹਨਾ।
ਹੂੰ
ਪਰ ਕੁਝ ਥਾਵਾਂ ਤੋਂ ਸਾਡੇ ਆਪਣੇ ਸੋਰਸਸ ਹੁੰਦੇ ਆ, ਉਹਨਾਂ ਤੋਂ ਮਿਲ ਰਹੀਆਂ ਵੀ ਜਥੇਦਾਰ ਸਾਹਿਬ ਥੋੜਾ ਧੀਮਾ ਚੱਲ ਰਹੇ ਨੇ ਜਾਂ ਧੀਮਾ ਚੱਲਣਾ ਚਾਹੁੰਦੇ ਆ।
ਜੀ
ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਕਿਹਾ ਵੀ ਜਿਹੜਾ ਵੱਡਾ ਬਜ਼ੁਰਗ ਹੁੰਦਾ ਪਰਿਵਾਰ ਦਾ, ਉਹ ਫਿਰ ਤਤਪਰਤਾ ਚ ਆ ਤੱਟ ਫਰੱਟ ਫੈਸਲੇ ਨਹੀਂ ਲੈਂਦਾ ਹੁੰਦਾ ਹਨਾ।
ਹੂੰ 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 ਹੂੰ
ਸੋ ਉਹਦੇ ਸਿਰ ਤੇ ਬਹੁਤ ਵੱਡੀ ਜ਼ਿੰਮੇ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਕੌਮ ਦੀ ਜ਼ਿੰਮੇਵਾਰੀ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਆ। ਆਪਾਂ ਤਾਂ ਛੋਟੇ ਛੋਟੇ ਦੋ ਚਾਰ ਪਰਿਵਾਰ ਇਕੱਠੇ ਰਹਿੰਦੇ ਹੋਣ, ਉਹਦੇ ਬਜ਼ੁਰਗ ਨੂੰ ਜਿਹੜਾ ਹੈਗਾ ਬਹੁਤ ਸਹਿਜ ਨਾਲ ਫੈਸਲੇ ਲੈਣੇ ਪੈਂਦੇ ਹੈਗੇ ਆ।
ਹੂੰ ਜੀ
ਸੋ ਪੰਜਾਹ ਪਰਸੈਂਟ ਜਿਹੜੇ ਸੋਰਸਿਸ ਆ ਉਹ ਉਮੀਦ ਕਰ ਰਹੇ ਆ ਵੀ ਜਥੇਦਾਰ ਸਾਹਿਬ ਆ ਜਿਹੜੇ ਉਹ ਫੈਸਲਾ ਕੁਨ ਰੋਲ ਵਿੱਚ ਆ ਸਕਦੇ ਆ।
ਹੂੰ
ਪਰ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਕਿਹਾ ਵੀ ਜਥੇ ਅਸਲ 'ਚ ਜਥੇਦਾਰ ਸਾਹਿਬ ਲੰਬਾ ਟਾਈਮ Akali Dal ਨੂੰ ਤਾਂ ਦੇ ਰਹੇ ਆ ਵੀ ਉਹ ਆਪਣੇ ਆਪ ਹੀ ਬੇਨਕਾਬ ਹੋ ਕੇ ਆਪਣੀ ਮੌਤ ਆਪੇ ਹੀ ਮਰ ਜਾਵੇ, ਜਿਹੜਾ ਉਹ ਧੜਾ ਹੈ ਹਨਾ, ਤਾਂ ਕਿ ਜਿਹੜਾ Akali Dal ਆ ਮੁੜ ਕੇ ਉਹ ਪੰਥਕ ਜਜ਼ਬੇ ਤੋਂ ਜਾਂ ਅੰਮ੍ਰਿਤਧਾਰੀ ਗੁਰਸਿੱਖ ਆ ਜਿਹੜੇ ਉਹ ਕਰ ਲੈਣ ਹੈ।
ਹੂੰ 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 ਜੀ ਜੀ ਹੂੰ ਹੂੰ
ਹੁਣ ਜਿਹੜੀਆਂ ਜਿਹੜੀਆਂ ਪੰਥਕ ਸੰਸਥਾਵਾਂ ਸਿੰਘ ਸਾਹਿਬ ਨੂੰ ਮਿਲ ਰਹੀਆਂ, ਉਹਨਾਂ ਦੇ ਕੁਝ ਨੁਮਾਇੰਦਿਆਂ ਨਾਲ ਮੈਂ ਗੱਲ ਕਰੀ ਹੈਗੀ ਆ।
ਜੀ
Akali Dal ਤਿੰਨ ਸੰਵਿਧਾਨ ਆ ਪਿਛਲੇ ਵੀਹ ਪੱਚੀ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਨਾ ਸਾਡੇ ਕੋਲ ਆਏ।
ਬਿਲਕੁਲ ਜੀ ਜੀ ਹੂੰ
ਇੱਕ ਹੈਗਾ ਜਿਹੜਾ ਉੱਨੀ ਸੌ ਚੁਹੱਤਰ ਦਾ ਸੰਵਿਧਾਨ ਹੈ।
ਹੂੰ
ਉੱਨੀ ਸੌ ਚੁਹੱਤਰ ਦੇ ਸੰਵਿਧਾਨ ਵਿੱਚ ਜਿਹੜਾ ਹੈਗਾ ਇਹ ਲਿਖਿਆ ਹੋਇਆ ਵੀ Akali dal ਦੀ ਸਮੁੱਚੀ ਜਿਹੜੇ ਵਰਕਰ ਆ, ਜਿਹੜੇ ਆਮ ਗੁਰਸਿੱਖ ਨੇ, ਉਹ ਗੁਰਸਿੱਖ ਹੋਣਗੇ ਤੇ ਅੰਮ੍ਰਿਤਧਾਰੀ ਹੋਣਗੇ।
ਹੂੰ ਹੂੰ
ਉਹਨਾਂ ਗੁਰਸਿੱਖਾਂ ਨੂੰ ਮੈਂਬਰ ਦੇ ਤੌਰ ਤੇ ਭਰਤੀ ਕਰਿਆ ਜਾਊਗਾ। ਉਹ ਗੁਰਸਿੱਖ ਤੇ ਅੰਮ੍ਰਿਤਧਾਰੀ ਮੈਂਬਰ ਹੀ ਡੈਲੀਗੇਟ ਭਰਤੀ ਕਰਨਗੇ ਬਲਾਕ ਦੇ ਜਾਂ ਜ਼ਿਲ੍ਹੇ ਲੈਵਲ ਦੇ। ਉਹ ਗੁਰਸਿੱਖ ਐਂਡ ਅੰਮ੍ਰਿਤਧਾਰੀ ਡੈਲੀਗੇਟ ਹੀ ਫਿਰ ਜ਼ਿਲ੍ਹਾ ਪ੍ਰਧਾਨ ਬੋਲ ਬੱਲੇ ਹੈਗੀ ਹੈਗੀ ਹੈ ਨਾ।
ਉਹਦੇ 'ਚ ਮੇਰਾ ਖਿਆਲ ਖਾਲਸਾ ਜੀ ਕੇ ਬੋਲ ਬਾਲੇ ਵਾਲੀ ਗੱਲ ਵੀ ਹੈਗੀ ਹੈ ਉਹ ਵਾਲੇ ਸੰਵਿਧਾਨ 'ਚ ਜੀ।
ਹਾਂ, ਤੇ ਉਹਦੇ ਵਿੱਚ ਜਿਹੜੀ ਵੱਡੀ ਤਬਦੀਲੀ, ਛੋਟੀ ਤਬਦੀਲੀ ਹੋਈ ਹੈ, ਇੱਕ ਬਹੁਤ ਛੋਟੀ ਤਬਦੀਲੀ ਉੱਨੀ ਸੌ ਸਤਾਸੀ ਵਿੱਚ ਹੋਈ ਹੈ ਸੁਰਜੀਤ ਸਿੰਘ ਬਰਨਾਲਾ ਵੇਲੇ।
ਹੂੰ ਹੂੰ
ਉਹਨਾਂ ਨੇ ਕੁਝ ਖੁੱਲ੍ਹਾਂ ਨੇ ਜਿਹੜੀ ਦਿੱਤੀਆਂ ਵੀ ਜਿਹੜੇ ਜਿਹੜੇ ਪੂਰੀ ਤਰ੍ਹਾਂ ਅੰਮ੍ਰਿਤਧਾਰੀ ਨਹੀਂ ਹੈਗੇ ਪਰ ਸਿੱਖ ਪਰਿਵਾਰਾਂ 'ਚ ਸ਼ਾਮਲ ਨੇ, ਵੀ ਉਹ ਜਿਹੜੇ ਮੈਂਬਰ ਬਣ ਸਕਦੇ ਹੈਗੇ।
ਉਹ ਜਿਹੜੇ ਆ ਸਕਦੇ ਜੀ,
ਪਰ ਦੋ ਹਜ਼ਾਰ ਚਾਰ ਵਿੱਚ ਇਹਨਾਂ ਨੇ ਕਰਤਾ ਵੀ ਬਾਦਲਾਂ ਨੇ ਵੀ ਕੋਈ ਹਿੰਦੂ ਆ, ਕੋਈ ਸਿੱਖ ਆ, ਕੋਈ ਮੁਸਲਮਾਨ ਆ, ਉਹ ਸਾਰੇ ਬਣ ਸਕਦੇ ਹੈਗੇ।
ਜਿਹੜਾ ਮਰਜ਼ੀ ਆ ਜਾਏ। ਹੂੰ ਹੂੰ ਹੂੰ
ਹੁਣ ਸਿੱਖ ਜਥੇਬੰਦੀਆਂ ਦਾ ਇਹ ਕਹਿਣਾ ਵੀ Akali dal ਦੀ ਭਰਤੀ ਆ ਉੱਨੀ ਸੌ ਚੁਹੱਤਰ ਦੇ ਸੰਵਿਧਾਨ ਅਨੁਸਾਰ ਹੋਵੇ ਤਾਂ ਕਿ ਗੁਰਸਿੱਖ ਵਿਅਕਤੀ ਹੀ ਮੈਂਬਰ ਹੋਣ, ਗੁਰਸਿੱਖ ਹੀ ਡੈਲੀਗੇਟ ਚੁਣਨ ਤੇ ਗੁਰਸਿੱਖ ਹੀ ਜਿਹੜਾ ਪ੍ਰਧਾਨ ਚੁਣਨ।
ਹੂੰ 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 ਹੂੰ
ਸੋ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੇ ਇਸ ਦਿਸ਼ਾ ਵਿੱਚ ਕੋਈ ਕਾਰਜ ਕਰਦੇ ਹੈਗੇ ਆ ਤਾਂ ਸਨ ਤੇ ਦੂਸਰਾ ਸਾਨੂੰ ਲੱਗਦਾ ਵੀ ਉਹਨਾਂ ਨੂੰ ਇਹ ਭਰਤੀ ਰੋਕਣ ਦਾ ਹੁਕਮਨਾਮਾ ਜਾਰੀ ਕਰਨਾ ਚਾਹੀਦਾ, ਆਦੇਸ਼ ਵੀ Akali dal ਆਪਣੇ ਤੌਰ ਤੇ ਭਰਤੀ ਨਹੀਂ ਕਰ ਸਕਦਾ।
ਹੂੰ ਜਾਰੀ ਕਰਨਾ ਪਏਗਾ ਜੀ ਜੀ।
ਉਹ ਸੱਤ ਮੈਂਬਰੀ ਕਮੇਟੀ ਆ ਜਿਹਦੇ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਨੇ, ਉਹਦੀ ਦੇਖ ਰੇਖ ਤੇ ਹੀ ਭਰਤੀ ਹੋ ਸਕਦੀ।
ਹੂੰ ਹੂੰ ਜੀ ਬਿਲਕੁਲ ਜੀ। ਔਰ ਦੂਜੇ ਬੰਨੇ ਜਿਹੜੇ Akali dal ਦੇ ਆਪਾਂ ਕਹਿ ਲਈਏ ਕਿ ਹੁਣ ਜਿਹੜੇ ਆਪਾਂ ਕਹਿ ਲਈਏ ਕਿ ਉਹਨਾਂ ਦੇ ਕਾਰਜਕਾਰੀ ਪ੍ਰਧਾਨ ਜਾਂ ਆਪਾਂ ਕਹਿ ਲਈਏ ਕਿ ਜਿਹੜੀ ਉਹਨਾਂ ਦੀ ਸਾਰੀ ਟੀਮ ਹੈਗੀ ਆ ਮੌਜੂਦਾ ਢਾਂਚੇ ਦੀ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਨਾਰਮਲੀ ਜਿਹੜੀ ਮੀਟਿੰਗ ਹੈ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ। ਔਰ ਆਪਾਂ ਦੇਖਿਆ ਕਿ ਸਮੇਂ-ਸਮੇਂ ਤੇ ਕਿਤੇ ਨਾ ਕਿਤੇ ਜਿਹੜਾ ਹੈ ਜਦੋਂ ਵੀ ਉਹ ਮੀਟਿੰਗ ਕਰਕੇ ਆਉਂਦੇ ਸੀ ਤੇ ਬਾਹਰ ਆ ਕੇ ਇਸ ਤਰ੍ਹਾਂ ਦਾ ਦਿਖਾਵਾ ਕੀਤਾ ਜਾਂਦਾ ਸੀ ਕਿ ਜਥੇਦਾਰ ਸਾਹਿਬ ਸਾਡੇ ਨਾਲ ਸਹਿਮਤ ਹੈਗੇ ਨੇ। ਔਰ ਅਠਾਈ ਤਰੀਕ ਨੂੰ ਬਹੁਤ ਸਾਰੀਆਂ ਜਿਹੜੀਆਂ ਸਿਚੁਏਸ਼ਨਸ ਨੇ ਉਹ ਕਲੀਅਰ ਹੋਣਗੀਆਂ। ਦੂਜੇ ਬੰਨੇ ਜਿਹੜਾ ਹੈ ਜਥੇਦਾਰ ਸਾਹਿਬ ਉਹਨਾਂ ਤੇ ਵੀ ਬਹੁਤ ਸਾਰਾ ਪ੍ਰੈਸ਼ਰ ਹੈ, ਇੱਕ ਟੈਸਟ ਵੀ ਆਪਾਂ ਕਹਿ ਸਕਦੇ ਹਾਂ ਕਿ ਜ਼ਰੂਰ ਜਿਹੜਾ ਉਸ ਟਾਈਮ ਤੇ ਹੋਵੇਗਾ। ਤੇ ਸਰਦਾਰ ਅਵਤਾਰ ਸਿੰਘ ਜੀ, Akali dal ਵਾਰਸ ਪੰਜਾਬ ਦੇ ਇਹਦੇ ਬਾਰੇ ਵੀ ਗੱਲ ਥੋੜ੍ਹੀ ਜਿਹੀ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਭਵਿੱਖ ਦੇ ਵਿੱਚ, ਜਾਂ ਜੇ ਆਪਾਂ ਥੋੜ੍ਹੇ ਲਫ਼ਜ਼ਾਂ 'ਚ ਪੜਚੋਲ ਕਰਨੀ ਹੋਵੇ, ਕਿਸ ਬੰਨੇ ਨੂੰ ਇਹ ਗੱਲ ਜਾ ਸਕਦੀ ਹੈਗੀ ਹੈ?
ਹਾਂਜੀ, ਦੇਖੋ ਖਲਾ ਤਾਂ ਹੈ, Akali dal ਆਪਣਾ ਨੈਤਿਕ ਤੌਰ ਤੇ ਹੱਕ ਗਵਾ ਚੁੱਕਿਆ ਸਿੱਖਾਂ ਦੀ ਅਗਵਾਈ ਕਰਨ ਦਾ ਨਾ।
ਹੂੰ
ਸੋ simranjit singh maan ਉਹਨਾਂ ਕੋਲ ਇਸ ਤਰ੍ਹਾਂ ਦਾ ਕੋਈ ਢਾਂਚਾ ਨਹੀਂ ਵੀ ਉਹ ਰਿਪਲੇਸ ਕਰ ਦੇਣ ਹਨਾ, ਵੀ ਉਹ ਆ ਆਇਆ ਸੀ।
ਬਿਲਕੁਲ। ਹੂੰ ਉਹਨਾਂ ਕੋਲ ਮੌਕਾ ਇੱਕ ਵਾਰੀ ਫੇਰ ਆਇਆ ਸੀ ਜਦੋਂ ਆ ਸੰਗਰੂਰ ਦੀ ਇਲੈਕਸ਼ਨ ਜਿੱਤੇ ਸੀਗੇ।
ਹਾਂਜੀ ਹਾਂ, ਪਰ ਉਹਨਾਂ ਕੋਲ ਉਸ ਤਰ੍ਹਾਂ ਦਾ ਕੋਈ ਢਾਂਚਾ ਜਾਂ ਉਹਨਾਂ ਦਾ ਵੀ ਵਿਸ਼ਵਾਸ ਦਾ ਸੰਕਟ ਹੈ।
ਹੂੰ ਜੀ।
ਸੋ ਜਿਹੜਾ ਕ੍ਰਾਈਸਿਸ ਆਫ ਕੌਨਫੀਡੈਂਸ ਆ ਉਹ simranjit singh maan ਬਾਰੇ ਵੀ ਕੌਮ ਦੇ ਮਨ ਵਿੱਚ ਪਿਆ ਹੈਗਾ।
ਹੂੰ ਜੀ।
ਸੋ ਆਪਣਾ ਜਿਹੜਾ ਕੌਨਫੀਡੈਂਸ ਆ ਉਹ ਗਵਾ ਚੁੱਕੇ ਹੋਏ ਆ।
ਹੂੰ
ਸੋ ਇਸ ਨਵੇਂ ਮੁੰਡੇ ਤੇ ਨਵੇਂ ਨੌਜਵਾਨ ਤੇ ਜਿਹੜਾ ਹੈਗਾ ਵੀ ਕੌਮ ਨੇ ਭਰੋਸਾ ਕਰਿਆ, ਉਹਨੂੰ ਜੇਲ੍ਹ ਵਿੱਚ ਬੈਠੇ ਨੂੰ ਜਿਸ ਤਰ੍ਹਾਂ ਮੈਂਬਰ ਆਫ ਪਾਰਲੀਮੈਂਟ ਚੁਣਿਆ। ਹੁਣ ਮਾਘੀ ਦੇ ਮੌਕੇ ਤੇ ਉਹਨਾਂ ਨੇ ਵੱਡੀ ਕਾਨਫਰੰਸ ਕਰਕੇ ਜਿਹੜਾ ਪਾਰਟੀ ਦਾ ਢਾਂਚਾ ਉਹ ਐਲਾਨਿਆ। ਸੋ ਜਿਹੜੇ ਪਾਰਟੀ ਨੂੰ ਉਹ ਚਲਾਉਣ ਵਾਲੀਆਂ ਤਿੰਨ ਕਮੇਟੀਆਂ ਉਹਨਾਂ ਨੇ ਬਣਾਈਆਂ, ਇੱਕ ਭਰਤੀ ਕਮੇਟੀ ਹੋਵੇਗੀ ਹਨਾ, ਇੱਕ ਸੰਵਿਧਾਨ ਵਾਲੀ ਕਮੇਟੀ ਹੋਵੇਗੀ ਸੰਵਿਧਾਨ ਲਿਖਣ ਵਾਲੀ, ਤੇ ਤੀਜੀ ਹੈਗੀ ਆ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਇੱਕ ਕਾਰਜਕਾਰਨੀ ਕਮੇਟੀ ਆ ਪੰਜ ਮੈਂਬਰੀ ਜਿਹੜਾ ਉਹ ਚਲਾਏਗੀ।
ਜੀ ਜੀ। ਸੰਵਿਧਾਨ ਕਾਰਨੀ ਕਮੇਟੀ ਜੀ, ਕਾਰਜਕਾਰੀ ਕਮੇਟੀ। ਹੂੰ
ਸੋ ਸਾਨੂੰ ਲੱਗ ਰਿਹਾ ਵੀ ਇਨੀਸ਼ੀਅਲੀ ਉਹ ਇੱਕ ਜਿਸ ਤਰ੍ਹਾਂ ਇੱਕ ਜਥੇਬੰਦੀ ਨੂੰ ਚਲਾਇਆ ਜਾਂ ਸ਼ੁਰੂ ਕੀਤਾ ਜਾਣਾ ਚਾਹੀਦਾ, ਇਹ ਉਹਨਾਂ ਦੇ ਕਦਮ ਸਹੀ ਨੇ।
ਜੀ ਜੀ।
ਸੋ ਜਥੇਬੰਦੀਆਂ ਇਸ ਤਰ੍ਹਾਂ ਹੀ ਚੱਲਦੀਆਂ ਵੀ ਕਾਰਜਕਾਰਨੀ ਕਮੇਟੀ ਜਿੱਦਾਂ ਪ੍ਰੈਜ਼ੀਡੀਅਮ ਆ, ਤੁਸੀਂ ਦੇਖੋ ਉੱਨੀ ਸੌ ਚੁਰਾਸੀ ਦੇ ਸਾਕੇ ਤੋਂ ਬਾਅਦ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਚਲਾਉਣ ਲਈ ਪੰਜ ਮੈਂਬਰੀ ਪ੍ਰੈਜ਼ੀਡੀਅਮ ਬਣ ਗਈ ਸੀ, ਵੀ ਕੋਈ ਇੱਕ ਪ੍ਰਧਾਨ ਨਹੀਂ ਸੀ, ਪੰਜ ਸਿੰਘ ਆ ਜਿਹੜੇ ਚਲਾਉਂਦੇ ਸੀ।
ਹੂੰ ਹੂੰ ਹੂੰ
ਸੋ ਇਹ ਪ੍ਰੈਜ਼ੀਡੀਅਮ ਦੇ ਤਰਜ਼ ਤੇ ਹੀ ਇਹ ਕਾਰਜਕਾਰਨੀ ਕਮੇਟੀ ਹੈ ਜਿਹੜੀ ਬਣਾਈ ਗਈ ਹੈ, ਤੇ ਇੱਕ ਭਰਤੀ ਕਮੇਟੀ ਜਿਹੜੀ ਗਈ ਬਣਾਈ ਗਈ ਹੈ, ਤੇ ਇੱਕ ਸੰਵਿਧਾਨ ਸਭਾ ਵਾਲੀ ਸੰਵਿਧਾਨ ਕਮੇਟੀ ਸੱਤ ਮੈਂਬਰ ਆ, ਉਹਦੇ ਵਿੱਚ ਭਾਈ ਹਰਸਿਮਰਨ ਸਿੰਘ ਜੀ ਜਿਹੜੇ ਭਾਈ ਗਜਿੰਦਰ ਸਿੰਘ ਦੇ ਸਾਥੀ ਰਹੇ ਆ, ਬਹੁਤ ਪੁਰਾਣੇ ਜੁਝਾਰੂ ਨੇ ਔਰ ਵਿਦਵਾਨ ਨੇ।
ਹੂੰ ਜੀ ਹੂੰ ਹੂੰ
ਡਾਕਟਰ ਭਗਵਾਨ ਸਿੰਘ ਜੀ, ਉਹ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਸੀਨੀਅਰ ਲੀਡਰਸ਼ਿਪ 'ਚ ਰਹੇ ਆ, ਸਾਰੀ ਜਿਹੜੀ ਪੰਥਕ ਸਰਗਰਮੀ ਦੌਰਾਨ ਜੇਲ੍ਹਾਂ ਵੀ ਕੱਟੀਆਂ ਨੇ ਤੇ ਲਹਿਰ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈਗਾ ਉਹ ਨੇ।
ਹੂੰ
ਸਰਬਜੀਤ ਸਿੰਘ ਸੋਹਲ ਨੇ ਜਿਹੜੇ ਫੈਡਰੇਸ਼ਨ ਆਗੂ ਰਹੇ ਨੇ, ਭਾਈ ਬਲਜੀਤ ਸਿੰਘ ਖਾਲਸਾ ਨੇ ਜਿਹੜੇ ਲਗਾਤਾਰ ਪੰਥਕ ਜਜ਼ਬਾਤਾਂ ਨੂੰ ਮੈਗਜ਼ੀਨ ਰਾਹੀਂ ਜਿਹੜਾ ਹੈਗਾ ਉਹ ਉਭਾਰ ਰਹੇ ਨੇ। ਸੋ ਇਸ ਤਰ੍ਹਾਂ ਦੇ ਸਾਨੂੰ ਲੱਗਦਾ ਵੀ ਚੰਗੇ ਗੁਰਸਿੱਖਾਂ ਦੀ ਹਾਜ਼ਰੀ ਵਿੱਚ ਆ ਜਿਹੜੀ ਉਹ ਜਥੇਬੰਦਕ ਢਾਂਚਾ ਉਸਰ ਸਕਦਾ, ਪਰ ਬਸ਼ਰਤੇ ਵੀ ਇਹਨਾਂ ਵਿੱਚ ਕੋਈ ਕਮਜ਼ੋਰੀ ਨਾ ਆ ਜੇ।
ਹੂੰ
ਸੋ ਜੇ ਲੀਡਰਸ਼ਿਪ ਲੀਡਰਸ਼ਿਪ ਦੀ ਚੋਣ ਸਹੀ ਕੀਤੀ ਆ ਉਹਨਾਂ ਨੇ, ਪਰ ਉਹ ਕਿੰਨੇ ਲੰਬੇ ਸਮੇਂ ਤੱਕ, ਕਿਉਂਕਿ ਸੈਂਟਰ ਸਰਕਾਰ ਵੀ ਦਬਾਅ ਪਾਵੇਗੀ, ਬਹੁਤ ਕੁਝ ਹੋਵੇਗਾ, ਪ੍ਰੈਸ਼ਰ ਆਉਣਗੇ, ਸੋ ਉਹ ਪ੍ਰੈਸ਼ਰਸ ਨੂੰ ਝੱਲ ਜਾਂਦੇ ਆ ਤੇ ਪੰਥਕ ਜਜ਼ਬਾਤਾਂ ਅਨੁਸਾਰ ਆ ਜਿਹੜੀ ਜਥੇਬੰਦਕ ਢਾਂਚਾ ਉਸਾਰ ਜਾਂਦੇ ਆ, ਤਾਂ ਸਾਨੂੰ ਲੱਗਦਾ ਵੀ ਭਵਿੱਖ ਉਹਨਾਂ ਦਾ ਹੈ।
ਜੀ ਜੀ ਹੂੰ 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 ਜੀ ਹੂੰ
Akali dal ਤੋਂ ਜਿਹੜੇ ਬਦਜ਼ਨ ਹੋਏ ਆ ਲੋਕ, ਫਿਰ ਉਹ ਫਿਰ ਉਹਨਾਂ ਦੀ ਆਪਣੀ, ਜੇ ਭਾਈ amritpal singh ਕੁਝ ਟਾਈਮ ਲਈ ਬਾਹਰ ਆ ਜਾਣਗੇ ਜਾਂ ਸਾਲ ਜਾਂ ਡੇਢ ਸਾਲ ਨੂੰ, ਉਹਨਾਂ ਦੇ ਆਪਣੇ ਵਰਕਿੰਗ ਪੈਟਰਨ ਨੇ ਜਿਹੜਾ ਵਿਸ਼ਵਾਸ ਹੈ ਉਹ ਬਹਾਲ ਕਰਨਾ।
ਹੂੰ ਹੂੰ ਹੂੰ
ਸੋ ਦੋਵੇਂ ਤਰ੍ਹਾਂ ਉਹਨਾਂ ਦੀ ਆਪਣੀ ਸ਼ਖਸੀਅਤ, ਜਿਹੜਾ ਹੁਣ ਸਰਕਾਰ ਨੇ ਹਊਆ ਬਣਾਇਆ ਵੀ ਉਹ ਅੱਤਵਾਦੀ ਏ, ਉਹ ਤੁਹਾਡੇ ਨਿਆਣਿਆਂ ਨੂੰ ਮਰਾ ਦੇਗਾ ਇਹ ਉਹ, ਸੋ ਉਹ ਜਦੋਂ ਆਪਣਾ ਇੱਕ ਵਰਕ ਕਰਨਗੇ ਫੀਲਡ ਵਿੱਚ ਤੇ ਨਾਲ ਹੀ ਇਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਸਾਰਾ ਸੰਵਿਧਾਨਕ ਢਾਂਚਾ ਉਸਾਰ ਕੇ ਚੱਲੇਗੀ, ਤਾਂ ਇਹ ਵੈਕਿਊਮ ਨੂੰ ਭਰ ਸਕਦੇ Akali dal ਨੂੰ, ਸੰਭਾਵਨਾਵਾਂ ਹੈਗੀਆਂ।
ਹੂੰ ਜੀ ਜੀ ਹੂੰ ਹੂੰ ਫੇਰ ਜੀ ਬਿਲਕੁਲ ਜੀ। ਔਰ ਨੌਜਵਾਨਾਂ ਦੀ ਆਪਾਂ ਕਹਿ ਲਈਏ ਕਿ ਵੱਡੇ ਪੱਧਰ ਤੇ ਜਿਹੜੀ ਹੈ ਕਿਤੇ ਨਾ ਕਿਤੇ ਆਪਾਂ ਦੇਖਿਆ ਕਿ ਸਪੋਰਟ ਹੈਗੀ ਆ। ਈਵਨ ਕਿ ਮਾਘੀ ਤੇ ਵੀ ਆਪਾਂ ਦੇਖਿਆ ਸੀ ਕਿ ਕਿਵੇਂ ਜਿਹੜਾ ਆਪਣੇ ਆਪ ਹੀ ਆਪਾਂ ਕਹਿ ਲਈਏ ਕਿ ਜਾਂ ਜਿਹੜਾ ਆਪ ਮੁਹਾਰੇ ਇਕੱਠ ਕਿਤੋਂ ਕੋਈ ਬੱਸਾਂ ਭਰ ਕੇ ਕਈਆਂ ਦੀਆਂ ਡਿਊਟੀਆਂ ਨਹੀਂ ਕਿਸੇ ਦੀਆਂ ਲਾਈਆਂ ਗਈਆਂ ਕਿ ਤੁਸੀਂ ਇੰਨੀਆਂ ਚੀਜ਼ਾਂ ਲੈ ਕੇ ਹੀ ਪਹੁੰਚਣਾ ਹੈਗਾ ਏ। ਬਾਕੀ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਰਾ ਕੁਝ ਜਿਹੜਾ ਹੈ ਚੱਲਦਾ ਹੈਗਾ ਏ। ਆ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਾਂ ਕਹਿ ਲਈਏ ਕਿ ਇੱਕ ਵੱਡੀ ਹੰਗਾਮੀ ਮੀਟਿੰਗ ਜਿਹੜੀ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਉੱਥੇ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਹਾਜ਼ਰ ਨਹੀਂ ਹੁੰਦੇ, ਸਿਰਫ ਤਕਰੀਬਨ ਪੰਤਾਲੀ ਦੇ ਕਰੀਬ ਜਿਹੜੇ ਨੇ ਮੈਂਬਰ ਹਾਜ਼ਰ ਹੁੰਦੇ ਨੇ। ਕੀ ਕਾਰਨ ਕੀ ਹੈ, ਕੀ ਕੁਝ ਚੱਲ ਰਿਹਾ ਹੈ? ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਹੋਰ ਪਿੱਛੇ ਦੇਖੀਏ ਤੇ ਮਾਘੀ ਤੇ ਵੀ ਜਿਹੜੇ ਆਪਾਂ ਕਹਿ ਲਈਏ ਕਿ ਨਾ ਹੀ ਭਾਈ ਹਰਜਿੰਦਰ ਸਿੰਘ ਧਾਮੀ ਹੋਣੀ ਉੱਥੇ ਗਏ ਸਨ, ਨਾ ਹੀ ਸਰਦਾਰ ਇਕਬਾਲ ਸਿੰਘ ਝੂੰਦਾ ਹੋਣੀ ਗਏ ਸਨ, ਮਨਪ੍ਰੀਤ ਸਿੰਘ ਇਆਲੀ ਵੀ ਸ਼ਾਇਦ ਉੱਥੇ ਨਹੀਂ ਗਏ। ਕੀ ਅੰਦਰ ਵੀ ਕੋਈ ਕਸ਼ਮਕਸ਼ ਚੱਲ ਰਹੀ ਹੈ?
ਅੰਦਰ ਕਸ਼ਮਕਸ਼ ਨਹੀਂ, ਅੰਦਰ ਤੂਫਾਨ ਹੈ ਜੀ, ਹਨਾ, ਜਿਹੜੀਆਂ ਸਾਡੀਆਂ ਖਬਰਾਂ ਨੇ ਵੀ ਅੰਦਰ ਤੂਫਾਨ ਹੈਗਾ।
ਹੂੰ
ਸੋ ਮਾਘੀ ਦੀ ਕਾਨਫਰੰਸ ਵੇਲੇ ਭਾਈ ਹਰਜਿੰਦਰ ਸਿੰਘ ਧਾਮੀ ਗੁਰਦੁਆਰਾ ਸਾਹਿਬ ਸ਼ਾਮਲ ਸੀਗੇ।
ਜੀ।
ਸੋ ਮੁਕਤਸਰ ਸਾਹਿਬ ਦੇ ਜਿਹੜਾ ਮੇਨ ਗੁਰਧਾਮ ਹੈਗਾ ਉਹਦੇ ਵਿੱਚ ਉਹਨਾਂ ਨੇ ਮੱਥਾ ਟੇਕਿਆ ਤੇ ਉੱਥੋਂ ਚਲੇ ਗਏ। ਉਹ ਉਹ ਮਾਘੀ ਦੀ ਕਾਨਫਰੰਸ 'ਚ ਨਹੀਂ ਗਏ।
ਹੂੰ
ਹਾਲਾਂਕਿ ਪ੍ਰਧਾਨ ਸਾਹਿਬ ਦਾ ਹੁਕਮ ਸੀ ਵੀ ਤੁਹਾਨੂੰ ਮੱਥਾ ਟੇਕਣ ਦੀ ਬਹੁਤੀ ਲੋੜ ਨਹੀਂ, ਸਿੱਧਾ ਕਾਨਫਰੰਸ 'ਚ ਆ ਜਿਓ, ਹਨਾ, ਪਰ ਉਹ ਨਹੀਂ ਗਏ।
ਹੂੰ
ਮਨਪ੍ਰੀਤ ਸਿੰਘ ਇਆਲੀ ਜਾਂ ਹੋਰ ਜਿਹੜੇ ਈਵਨ ਬਰਜਿੰਦਰ ਸਿੰਘ ਜਿਹੜੇ ਮੱਖਣ ਨੇ, ਜਥੇਦਾਰ ਤੋਤਾ ਸਿੰਘ ਦੇ ਬੇਟੇ, ਉਹ ਉਹ ਸਾਰੇ ਧਿਰ ਹੈ ਜਿਹੜੀ ਨਹੀਂ ਗਈ।
ਹੂੰ ਜੀ
ਸੋ ਬਿਲਕੁਲ ਤੁਹਾਡੀ ਗੱਲ ਠੀਕ ਆ, ਅੰਦਰ ਕਸ਼ਮਕਸ਼ ਨਹੀਂ, ਤੂਫਾਨ ਹੈਗਾ। ਸੋ ਸੁਖਬੀਰ ਸਿੰਘ ਬਾਦਲ ਨੇ ਬਾਈ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ Akali dal ਨਾਲ ਸੰਬੰਧਿਤ ਮੈਂਬਰ ਨੇ ਉਹਨਾਂ ਦੀ ਹੰਗਾਮੀ ਮੀਟਿੰਗ ਬੁਲਾਈ ਸੀ।
ਹੂੰ
ਉਹਦੇ ਵਿੱਚ ਪੰਤਾਲੀ ਮੈਂਬਰ ਹੀ ਸ਼ਾਮਲ ਹੋਏ ਆ, ਬਾਕੀ ਟੋਟਲ ਇਹਨਾਂ ਕੋਲ ਇੱਕ ਸੌ ਪੰਤਾਲੀ ਆ, ਕੁਛ ਦੀ ਮੌਤ ਹੋਈ ਆ। It means ਬਹੁਤ ਵੱਡਾ ਹਿੱਸਾ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਨਹੀਂ ਕਰਨਾ ਚਾਹੁੰਦਾ।
ਉਹ ਨਹੀਂ ਗਿਆ। ਹੂੰ ਹੂੰ
ਉਹ ਨਹੀਂ ਚਾਹੁੰਦਾ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਸੀਂ ਦੋਸ਼ੀ ਬਣੀਏ। ਤੇ ਉਹ ਸੁਖਬੀਰ ਸਿੰਘ ਬਾਦਲ ਨੇ ਪਤਾ ਨਹੀਂ ਉਹ ਬੰਦੇ ਪੰਤਾਲੀ ਵੀ ਕਿੰਨੇ ਕੁ ਜ਼ੋਰ ਨਾਲ ਜਾਂ ਮਿੰਨਤਾਂ ਨਾਲ ਜਾਂ ਕਿੰਨੇ ਕੁ ਹੋਰ ਜਿਹੜੀ ਮੈਨੀਪੂਲੇਸ਼ਨ ਆ ਉਹਦੇ ਨਾਲ ਲਿਆਂਦੇ ਹੋਣਗੇ।
ਹੂੰ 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 ਹੂੰ
ਸੋ ਬਹੁਤ ਵੱਡੇ ਸੰਕਟ ਦਾ ਜਿਹੜਾ ਹੈਗਾ Akali dal ਸਾਹਮਣਾ ਕਰ ਰਿਹਾ, ਸਿਰਫ ਇਸ ਕਰਕੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਹੋਇਆ।
ਜੀ
ਉਹ ਅੱਜ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਜਾਣ, ਸੱਤ ਮੈਂਬਰੀ ਕਮੇਟੀ ਰਾਹੀਂ ਉਹ ਭਰਤੀ ਸ਼ੁਰੂ ਕਰ ਦੇਣ, ਜਿਹੜੇ ਗੁਰਸਿੱਖ ਪੰਥਕ ਜੀਵਨ ਵਾਲੇ ਵਿਅਕਤੀ ਸਾਹਮਣੇ ਆਉਣ।
ਹੂੰ
ਇਹਨਾਂ ਦਾ ਨਿਸ਼ਾਨਾ Akali dal ਨੂੰ ਬਚਾਉਣਾ ਹੋਣਾ ਚਾਹੀਦਾ, ਨਾ ਕਿ ਬਾਦਲ ਪਰਿਵਾਰ ਨੂੰ ਬਚਾਉਣ ਦਾ।
ਜੀ ਜੀ
ਇਸ ਵੇਲੇ Akali dal ਦੀ ਸਮੁੱਚੀ ਲੀਡਰਸ਼ਿਪ ਦਾ ਜ਼ੋਰ ਲੱਗਿਆ ਵੀ ਬਾਦਲ ਪਰਿਵਾਰ ਬਚ ਜੇ, Akali dal ਭਾਵੇਂ ਤਬਾਹ ਹੁੰਦਾ ਚਾਹੇ ਤਬਾਹ ਹੋ ਜੇ।
ਹੂੰ ਹੂੰ
ਸੋ ਇਹ ਰਿਵਰਸ ਕਰਨਾ ਪੈਣਾ ਵੀ ਬਾਦਲ ਪਰਿਵਾਰ ਜੇ ਤਬਾਹ ਹੁੰਦਾ ਤਬਾਹ ਹੋ ਜੇ, ਪਰ Akali dal ਤਬਾਹ ਨਹੀਂ ਹੋਣਾ ਚਾਹੀਦਾ।
ਹੂੰ
ਸਾਨੂੰ ਸਾਡੀ ਜਥੇਬੰਦੀ ਉਸ ਮੌਲਿਕ ਰੂਪ ਵਿੱਚ ਚਾਹੀਦੀ ਆ, ਉਸ ਪਵਿੱਤਰ ਰੂਪ ਵਿੱਚ ਚਾਹੀਦੀ ਆ ਜਿਸ ਰੂਪ ਵਿੱਚ ਇਹ ਸਾਜੀ ਗਈ ਸੀ।
ਜੀ ਬਿਲਕੁਲ ਜੀ।